ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਆਰਟਿਸਟ HARRY ਗਿੱਲ। ਲਓ ਵੀ ਮਿੱਤਰੋ, ਅੱਜ ਬਲੌਗ ਬਣਾਉਣ ਲੱਗੇ ਹੁਣ ਆਪਾਂ। ਹੁਣ ਮਾੜੇ ਮੋਟੇ ਜਿਹੇ ਬਲੌਗ ਬਣਾ ਕੇ ਛੱਡਿਆ ਕਰਾਂਗੇ ਆਪਾਂ ਵੀ YouTube, Facebook ਤੇ। ਮਾੜੇ ਮੋਟੇ ਜਿਹੇ ਪੈਸੇ ਆਉਣ ਲੱਗ ਗਏ ਹੁਣ। ਹੁਣ ਮੇਰਾ ਇਰਾਦਾ ਵੀ ਥੋੜ੍ਹੇ ਜਿਹੇ ਪਾ ਦਿਆ ਕਰੀਏ, ਹਨਾ। ਕੰਮ ਤਾਂ ਧੰਦੇ ਤਾਂ ਤੁਹਾਨੂੰ ਪਤਾ ਹੀ ਆ, ਹੁਣ ਬਾਹਰ ਅੰਦਰ ਐਸੇ ਵੈਸੇ ਹੀ ਆ ਭਰਾਵੋ। ਠੰਡ ਹੀ ਬੜੀ ਹੋਈ ਪਈ ਆ। ਹੁਣ ਹੈਗੇ ਚੱਲੇ ਬਾਲ ਬੂਲ ਕਟਾ ਆਈਏ ਮਾੜੇ ਜੇ। ਆਹ ਦੇਖੋ ਭੈਣ ਚੋ, ਐ ਸ਼ੀਸ਼ਿਆਂ ਤੇ ਬਾਬੇ ਬਰਫ਼ ਜੰਮੀ ਪਈ ਆ। ਭੈਣ ਚੋ ਕਿੰਨੀ ਠੰਡ ਦੇ ਆ। ਐ ਸਾਰੀ ਛੱਤ ਤੇ ਐ ਬਰਫ਼ ਜੰਮੀ ਪਈ ਆ। ਕਟਾ ਆਈਏ ਬਾਬੇ ਫਿਰ ਮਾੜੇ ਜਿਹੇ ਬਾਲ ਬੂਲ ਕਟਾ ਕੇ ਫਿਰ ਨਵੀਂ ਜਿਹੀ ਲੁੱਕ 'ਚ ਘੈਂਟ ਜੇ ਮਿਲਦੇ ਆ। ਫਿਰ ਥੋੜ੍ਹੇ ਥੋੜ੍ਹੇ ਜਿਹੇ ਬਲੌਗ ਪਾਇਆ ਕਰਾਂਗੇ ਰੋਜ਼ ਹੁਣ, ਹਨਾ। ਦੇਖੋ ਫਿਰ ਕਰਾਂ ਸਵੇਰੇ ਗੁੱਡ ਮਾਰਨਿੰਗ ਹੋਈ ਆ ਹੁਣ, ਮਾਰਨਿੰਗ ਵਿਊ ਚੈੱਕ ਕਰੋ ਕਰਾਂ। ਸਾਹਮਣੇ ਉਹ ਪਹਾੜ ਦੀਂਹਦੇ ਆ, ਪਿੱਛੇ ਦੇਖੋ ਕਰਾਂ ਮਾਹੌਲ। ਲਓ ਵੀ ਮਿੱਤਰੋ, ਫਿਰ ਮਿਲਦੇ ਆ, ਜੁੜੇ ਰਹੋ ਬਲੌਗ ਦੇ ਨਾਲ। ਕਟਾ ਲਈਏ ਬਾਲ ਬੂਲ। ਲਓ ਮਿੱਤਰੋ, ਕਰੋ ਫਿਰ ਚੈੱਕ ਆਪਣੀ ਲੁੱਕ। ਨਾਲ ਹੀ ਫਿਰ ਤੁਹਾਨੂੰ ਘੁਮਾਉਂਦੇ ਆ ਸਰੀ, ਇੱਕ ਦੋ ਥਾਵਾਂ ਤੁਹਾਨੂੰ ਲੈ ਕੇ ਚੱਲਦੇ ਆ ਘੁਮਾਉਣ ਵਧੀਆ। ਵਾਈਟ ਵੂਈਟ ਰੌਕ ਘੁਮਾ ਕੇ ਲੈ ਕੇ ਆਉਂਦੇ ਆ ਤੁਹਾਨੂੰ ਅੱਜ, ਦਿਖਾਉਂਦੇ ਆ ਤੁਹਾਨੂੰ। ਤੇ ਕਰੋ ਆਪਣੀ ਲੁੱਕ ਚੈੱਕ। ਮਾੜਾ ਜਿਹਾ ਬਲੌਗ ਨੂੰ ਸ਼ੇਅਰ ਕਰ ਦਿਓ। ਆਪਾਂ ਹਾਲੇ ਤੁਹਾਨੂੰ ਨਵੇਂ ਬਲੌਗ ਕਰਾਂਗੇ, ਹਨਾ, ਪਾਇਆ ਕਰਾਂਗੇ, ਪਰ ਟਰੈਵਲਿੰਗ ਦੇ ਪਾਇਆ ਕਰਨੇ ਆ ਬਲੌਗਰ ਆਪਾਂ, ਟਰੈਵਲਿੰਗ ਦੇ ਬਲੌਗ ਪਾਇਆ ਕਰਨੇ ਆਪਾਂ ਬਾਈ। ਸਪੋਰਟ ਕਰਿਓ ਮਾੜੀ ਦੱਬ ਕੇ, ਸ਼ੇਅਰ ਸ਼ੂਅਰ ਕਰ ਦਿਆ ਕਰੋ, ਠੀਕ ਆ ਸਾਰੇ ਭਰਾ। ਆਇਓ ਫਿਰ ਦਿਖਾਉਂਦੇ ਆ ਤੁਹਾਨੂੰ ਮਾੜਾ ਮੋਟਾ ਸਰੀ ਦਾ ਵੈਦਰ। ਪੂਰੇ ਐਨ ਕਨੇਡਾ 'ਚ ਲੋਹੜਿਆਂ ਦੀ ਬਰਫ਼ ਪਈ ਹੋਈ ਆ, ਇੱਥੇ ਵੈਦਰ ਬਾਬੇ ਪੂਰਾ ਐਨ ਧੁੱਪ ਨਿਕਲੀ ਹੋਈ ਅੱਜ, ਨਜ਼ਾਰੇ ਵਾਲਾ ਕੰਮ।
ਹਾਂਜੀ ਮਿੱਤਰੋ, ਬਲੌਗ ਬਣ ਗਿਆ ਤੁਹਾਡੇ ਦੇਖਣ ਜੋਗਾ ਤੇ ਹੁਣ ਆਪਾਂ ਚੱਲੇ ਆਂ ਬਈ ਉਬਰ ਕਰਨ ਤੇ ਫੋਨ ਫਾਨ ਲਾ ਲਿਆ ਆਪਾਂ ਮੂਹਰੇ ਤੇ ਅੱਜ ਹੁਣ ਕਰੀਏ ਉਬਰ ਸਟਾਰਟ। ਲਓ ਵੀ ਮਿੱਤਰੋ, ਉਬਰ ਕਰਤੀ ਆਪਾਂ ਸਟਾਰਟ ਤੇ ਮਿਲਦੇ ਆਂ ਅਗਲੇ ਵਲੌਗ 'ਚ। ਪੈਸੇ ਕਮਾ ਲਈਏ ਹੁਣ ਥੋੜੇ ਜਿਹੇ, ਠੀਕ ਆ? ਇੱਥੇ ਖਰਚੇ ਖੁਰਚੇ ਬਹੁਤ ਆ, ਪੈਸੇ ਕਮਾ ਲਈਏ ਤੇ ਤੁਹਾਡੇ ਦੇਖਣ ਜੋਗਾ ਵਲੌਗ ਆਪਾਂ ਦਿੱਤਾ ਬਣਾ ਤੇ ਮਿਲਦੇ ਆਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।